ਜਿਹੜਾ ਕਿ ਅੱਜ ਪਾਰਟੀ ਵੱਲੋਂ ਕਹਿ ਲਓ ਕਿ ਸੁਰਜੀਤ ਸਿੰਘ ਮਾਨ ਨੂੰ ਸਰੋਪਾ ਪਾ ਕੇ ਵੀ ਸਨਮਾਨਿਤ ਕੀਤਾ ਗਿਆ, ਤਾਂ ਅਹੁਦਾ ਵੀ ਦਿੱਤਾ ਗਿਆ ਵਾ। ਕਿਸ ਤਰੀਕੇ ਨਾਲ, ਮਤਲਬ ਕਿ ਕਹਿ ਲਓ ਕਿ ਕਿਹੜਾ ਅਹੁਦਾ ਦਿੱਤਾ ਗਿਆ, ਤਾਂ ਆਉਣ ਵਾਲੇ ਟਾਈਮ 'ਚ ਕਿਸ ਤਰੀਕੇ ਨਾਲ ਸੁਰਜੀਤ ਮਾਨ ਦੀ ਸੇਵਾ ਵਾ ਪਾਰਟੀ ਪ੍ਰਤੀ?
ਏਕਤਾ ਪਾਰਟੀ ਵੱਲੋਂ ਮੈਂ ਸਮਝਦਾ ਇਲੈਕਸ਼ਨਾਂ ਤੋਂ ਬਾਅਦ ਇੱਕ ਬਾਡੀ ਭੰਗ ਕੀਤੀ ਸੀਗੀ। ਉਹ ਅਲੱਗ-ਅਲੱਗ ਤਰੀਕੇ ਦੇ ਨਾਲ ਮੈਂ ਸਮਝਦਾ ਸਾਥੀਆਂ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਦੁਬਾਰਾ ਫੇਰ ਦਿੱਤੀਆਂ ਜਾਂਦੀਆਂ, ਕਿਉਂਕਿ ਜਦੋਂ ਵੀ ਇਲੈਕਸ਼ਨ ਹੁੰਦੀ ਹੈ, ਹਰ ਇੱਕ ਪਾਰਟੀ ਬਾਡੀ ਭੰਗ ਕਰਦੀ ਹੈ। ਪਰ ਇਸੇ ਤਰ੍ਹਾਂ ਹੀ ਏਕਤਾ ਪਾਰਟੀ ਨੇ ਲਗਾਤਾਰ ਸਾਥੀਆਂ ਨੂੰ ਮੈਂ ਸਮਝਦਾ ਜ਼ਿੰਮੇਵਾਰੀ ਦੇ ਕੇ ਲੋਕਾਂ ਵਿੱਚ ਵਿਚਰਨ ਵਾਸਤੇ ਵੀ ਅੱਜ ਮੈਂ ਸਮਝਦਾ ਏਕਤਾ ਪਾਰਟੀ ਨੇ ਸੁਰਜੀਤ ਮਾਨ ਨੂੰ ਵੀ ਪੰਜਾਬ ਦਾ ਇੱਕ ਜਿਹੜਾ ਮੈਂ ਸਮਝਦਾ ਇੱਕ ਇੰਚਾਰਜ ਜਿਹੜਾ ਸਾਥੀਆਂ ਕੋਲ ਪੁੱਛ ਕੇ ਲਾਇਆ ਗਿਆ। ਉਹ ਸਾਨੂੰ ਪਹਿਲਾਂ ਵੀ ਉਮੀਦ ਹੈ ਕਿ ਸਾਥੀ ਵੱਡੇ ਪੱਧਰ ਨਾਲ ਕੰਮ ਕਰਦਾ, ਉਹ ਅਗਾਂਹ ਵੀ ਮੈਂ ਸਮਝਦਾ ਵੱਡੇ ਪੱਧਰ ਨਾਲ ਕੰਮ ਕਰਕੇ ਲੋਕਾਂ ਦੀ ਮੁਸ਼ਕਲਾਂ ਜਿਹੜਾ ਹੱਲ ਕੀਤਾ ਜਾਊਗਾ।
ਸੁਰਜੀਤ ਜੀ, ਪਾਰਟੀ ਵੱਲੋਂ ਇੱਕ ਅਹਿਮ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ, ਤਾਂ ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ 'ਤੇ ਤੁਸੀਂ ਜ਼ਿੰਮੇਵਾਰੀ ਨੂੰ ਨਿਭਾਓਗੇ?
ਮੈਂ ਸੁਰਜੀਤ ਸਿੰਘ ਮਾਨ ਔਰ ਜੋ ਮੈਨੂੰ ਏਕਤਾ ਪਾਰਟੀ ਦੇ ਸਾਡੇ ਸੂਬਾ ਪ੍ਰਧਾਨ ਜੀ ਸ਼੍ਰੀ ਗੁਰਮੀਤ ਲਾਲ ਬਿੱਟੂ ਜੀ ਉਹਨਾਂ ਨੇ ਜਿਹੜੀ ਜ਼ਿੰਮੇਵਾਰੀ ਅੱਜ ਮੈਨੂੰ ਸੌਂਪੀ ਹੈ, ਤੇ ਜ਼ਿੰਮੇਵਾਰੀ ਤਾਂ ਪਹਿਲਾਂ ਵੀ ਸੀਗੀ, ਅੱਜ ਜਦੋਂ ਹੁਣ ਪਾਰਟੀਆਂ ਭੰਗ ਕੀਤੀਆਂ, ਪਾਰਟੀ ਭੰਗ ਕੀਤੀ, ਦੁਬਾਰਾ ਤੋਂ ਹੁਣ ਜਿਹੜੀ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਔਰ ਪੰਜਾਬ ਦਾ ਇੰਚਾਰਜ ਲਾਇਆ ਕਿ ਮੈਂ ਆਪਣੇ ਤਨੋਂ ਮਨੋਂ ਲਾ ਕੇ, ਪਹਿਲਾਂ ਵੀ ਤਨੋਂ ਮਨੋਂ ਲਾ ਕੇ ਆਪਾਂ ਸਾਥ ਦਿੱਤਾ ਸੀ, ਸੇਵਾ ਕਰਦੇ ਸੀ ਜਨਤਾ ਦੀ, ਔਰ ਅੱਜ ਵੀ ਅਸੀਂ ਤਨੋਂ ਮਨੋਂ ਲਾ ਕੇ ਆਪਣੇ ਬਿਲਕੁਲ ਮਨੋਂ ਸਾਫ਼ ਹੋ ਕੇ ਆਪਾਂ ਪਾਰਟੀ ਦਾ ਸਾਥ ਦਿਆਂਗੇ ਔਰ ਜਨਤਾ ਦਾ ਸਾਥ ਦੇਵਾਂਗੇ।